ਰਾਮਪੁਰਾ ਫੂਲ ਰੋਸ਼ਨੀ। ਨਮਸਕਾਰ ਦੋਸਤੋ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਰਾਮਪੁਰਾ ਫੂਲ ਵਿਖੇ ਭੁੱਚੋ ਦੇ ਟੋਲ ਪਲਾਜ਼ਾ ਵਰਕਰ ਯੂਨੀਅਨ ਵੱਲੋਂ ਲੋਕਾਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਲਈ ਲਗਾਈ ਗਈ ਠੰਡੇ ਪਾਣੀ ਦੀ, ਮਿੱਠੇ ਪਾਣੀ ਦੀ ਛਬੀਲ। ਆਓ ਦੇਖਦੇ ਹਾਂ ਪੱਤਰਕਾਰ ਇਰਸ਼ਾਦ ਖਾਨ ਦੀ ਰਿਪੋਰਟ।
ਪਾਰ ਕੋਈ ਨਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੋ ਆਪਾਂ ਅੱਜ ਛਬੀਲ ਲਾਈ ਆ ਮੇਨ ਰੋਡ ਤੇ ਹੀ, ਇਹ ਬਠਿੰਡਾ ਭੁੱਚੋ ਰੋਡ ਤੇ, ਇਹ ਆਪਾਂ ਨੈਸ਼ਨਲ ਹਾਈਵੇ ਤੇ, ਮਤਲਬ ਇਹ ਗਰਮੀ ਦੇ ਤੌਰ ਤੇ ਲਾਈ ਹੈ?
ਇਹ ਜੀ ਗਰਮੀ ਦੇ ਤੌਰ ਤੇ ਲਾਈ ਹੈ ਵੀ ਗਰਮੀ ਬਹੁਤ ਜ਼ਿਆਦਾ ਪਈ ਹੈ ਜੀ, ਵੱਧ ਤੋਂ ਵੱਧ ਰੁੱਖ ਲਾਏ ਜਾਣ ਜੀ।
ਠੀਕ ਹੈ ਜੀ।
ਹਾਂ ਜੀ, ਪੰਜਾਬ ਨੈਸ਼ਨਲ ਹਾਈਵੇ ਭੁੱਚੋ ਮੰਡੀ ਟੋਲ ਪਲਾਜ਼ਾ ਜੀ, ਵਰਕਰ ਯੂਨੀਅਨ ਪੰਜਾਬ ਜੋ ਵੀ ਸਾਰੇ ਵਰਕਰ ਕੰਮ ਕਰ ਰਹੇ, ਉਹਨਾਂ ਦੀ ਜਗ੍ਹਾ ਕਾਰਨ ਹੀ ਜੀ ਛਬੀਲ ਲਾਈ।
ਠੀਕ ਹੈ ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜੀ, ਸਾਡੇ ਸੂਬਾ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਲਾਡੀ ਜੀ, toll plaza worker union Punjab register, ਉਹਨਾਂ ਦੀ ਤੇ ਸਾਡੇ ਮੈਨੇਜਰ ਸਾਹਿਬ ਸਰਦਾਰ ਵੀਰਵਾਲ ਸਿੰਘ, ਇਹਨਾਂ ਦੀ ਅਗਵਾਈ ਦੇ ਵਿੱਚ ਗਰਮੀ ਨੂੰ ਮੱਦੇਨਜ਼ਰ ਰੱਖ ਕੇ ਲਾਈ ਗਈ ਹੈ ਜੀ, ਆਉਣ ਜਾਣ ਵਾਲੇ ਰਾਹੀਆਂ ਦੀ ਉਹਦੇ ਲਈ।
ਠੀਕ ਹੈ ਜੀ, ਕਹਿਣਾ ਚਾਹੁੰਦੇ ਹੋ ਕੋਈ?